ਗਾਇਸ, ਤੁਹਾਨੂੰ ਅੱਧੀ ਰਾਤ ਟਕਾਈ ਨਹੀਂ ਹੈਗੀ।
ਗੇਟ ਖੋਲੋ ਯਾਰ।
ਗੇਟ ਖੋਲੋ, ਇਹਨੂੰ ਤੋਰ ਕੇ ਆਓ। ਆ ਖੁੱਲਿਆ ਹੀ ਪਿਆ।
ਹਾਏ ਓਏ ਹੋਏ ਕੁੰਡੀ।
ਹਾਏ ਫਤਿਹ, ਕੁੰਡੀ ਚ ਫਸਾਤਾ ਹੀ, ਉਹ ਤੇ ਅੱਗੇ ਹੀ ਪਾਟਿਆ ਪਿਆ ਸੀ।
ਆ ਜਾਓ, ਆ ਜਾਓ।
ਕਿਹਨੂੰ ਕਹਿਣ ਦਿਆਂ ਆਜੋ ਆਜੋ?
ਉਹ ਮੰਮੀ ਪਾੜ ਗਿਆ ਈ ਉਹ ਪਾੜ ਗਿਆ।
ਹੈ ਨਹੀਂ, ਖੜ ਜਾ, ਮੈਨੂੰ ਇੱਥੇ ਕੁਛ ਨਹੀਂ ਦਿਖਣ ਦਿਆ ਹਨੇਰੇ 'ਚ।
ਬਾਹਰ ਦੀਆਂ ਗਗਨ ਗੇਟ ਖੁੱਲਿਆ ਪਿਆ ਤੁਹਾਡਾ।
ਹੋਰ ਕੀ ਫਤਿਹ, ਛੇਤੀ ਕਰ, ਮੈਨੂੰ ਡਰ ਲੱਗਦਾ ਹਨੇਰੇ 'ਚ, ਮੇਰੀ ਜਾਨ ਨਿਕਲ ਆਂਦੀ ਆ। ਭੱਜੋ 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 ਭੱਜੋ। ਨਹੀਂ ਨਹੀਂ, ਬੰਦ ਹੈ। ਫਤਿਹ, ਛੇਤੀ ਕਰ, ਜਾਇਓ ਨਾ। ਚੱਲ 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 ਫਤਿਹ, ਗੇਟ ਬੰਦ ਕਰ। ਅਜੇ ਜਾਇਓ ਨਾ।
ਪਾੜ ਗਿਆ, ਫਟ ਗਿਆ, ਆ ਫਟ ਗਿਆ।
ਇਹ ਆ ਵੇਖੋ ਨੀ ਮੇਰਾ ਨਿੱਕਾ ਜਿਹਾ ਸਰਦਾਰ। ਕੀ ਫਟ ਗਿਆ? ਉਹ ਤੇ ਪੁੱਤ ਪਹਿਲਾਂ ਵੀ ਫਟਿਆ ਸੀ। ਫਤਿਹ, ਖੜ ਜਾ ਪੁੱਤ, ਮੈਂ ਮੰਮਾ ਹੋਰਾਂ ਨੂੰ ਦਿਖਾ ਤੇ ਆਵਾਂ।
ਪੱਗ ਪੱਗ ਵੀ ਲੋ ਡੱਬਾ ਨਾ ਭੇਜ ਗਿਆ।
ਇੱਕ ਮਿੰਟ,
ਅਸਤਰ ਗਸਤਰ ਮਾਰੇ ਮਸਤਰ ਗਸਤਰ ਮਾਰੇ।
ਮੈਂ ਪਹਿਲਾਂ ਪਹਿਲਾਂ ਮੈਂ ਚੜੂੰਗਾ, ਫਿਰ ਮੈਂ ਕਹੂੰਗਾ ਕਿ ਹੁਣ ਇੱਕ ਬੰਦਾ ਆਊਗਾ। ਖੜ ਜਾ, ਇੱਧਰ ਇੱਧਰ, ਮੰਮਾ ਹੁਣੀ ਬੁਟੀਕ 'ਚ ਨੇ।
ਗਗਨ, ਜਿਹੜਾ ਸੂਟ ਲੈ ਕੇ ਗਈ ਸੀ ਉੱਥੇ ਆ, ਲੈ ਆਈ ਆ?
ਆਹ ਸੋਫੇ ਤੇ ਰੱਖ ਤੇ ਮੈਂ ਆ ਫੜ।
ਕਿਹੜੇ ਸੂਟ ਲਿਆ ਚੁੱਕ ਕੇ ਫਿਰ ਉਹਨੇ ਸੂਟ ਬੁੱਕ ਨੇ।
ਚੱਲ ਫਤਿਹ, ਕੱਢ ਲਿਆ ਤਾਂ ਮੈਂ।
ਜਿਹੜਾ ਤੂੰ ਕੱਢਣਾ ਕੱਢ ਲੈ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਫਤਿਹ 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 ਫਤਿਹ। ਇਹ ਇੱਥੇ ਰੱਖ। ਲਓ ਵੀ, ਹੁਣ ਦਿਲ ਥਾਮ ਕੇ ਬੈਠੋ, ਫਿਰ ਤੁਹਾਨੂੰ ਇੱਕ ਚੀਜ਼ ਦਿਖਾਈਏ।
ਕੌਣ ਹੈ ਫਤਿਹ?
ਨਾ ਆ ਜਾ ਖੰਡ ਆ ਸੁੱਟ ਕੇ ਗਿਆ ਚਾਦਰ।
ਹੂੰ।
ਫਤਿਹ, ਓ ਫਤਿਹ, ਆ ਲੋ।
ਐਂ ਕਰਕੇ ਭੇਜ ਦੋ ਨਾ ਇਹਨੂੰ ਵੇਚ ਕੇ ਕੁਝ ਨਹੀਂ ਹੁੰਦਾ, ਰਾਣੀ ਕੁਝ ਨਹੀਂ ਕਹਿੰਦੀ, ਤੁਸੀਂ ਫੋਟੋ ਫੋਟੋ ਤੋਂ ਭੇਜ ਦੋ। ਰਾਣੀ ਰਾਣੀ ਭੈਣ ਨੂੰ ਸਾਰਿਆਂ ਬੁੱਕ ਕੀਤਾ।
ਲੈ ਨੀ ਵੇਖ, ਆ ਦੇਖਿਓ ਕੌਣ ਆ ਰਿਹਾ। ਛੇਤੀ ਛੇਤੀ ਛੇਤੀ, ਵਨ ਟੂ ਥ੍ਰੀ।
ਆਈ ਨਾ ਗਾਲਾ ਹੀ ਆਂਦਾ ਈ।
ਆ ਬੱਲੇ, ਚੜਾਈ ਆ ਜੱਟ ਦੀ।
ਓ ਯਾਰ,
ਅੱਗੋਂ ਪੱਗ ਸੋਹਣੀ, ਪਿੱਛੋਂ ਵੇਖੋ।
ਪਿੱਛੋਂ ਜਾ ਕੇ ਮਰਜ਼ੀ ਹੋਵੇ, ਅੱਗੋਂ ਸੋਹਣੀ ਹੋ ਜਾਣੀ। ਕਿੰਨੀ ਸੋਹਣੀ। ਉਰੇ ਆ ਮੇਰਾ ਪੁੱਤਰ, ਸੂਟਾਂ ਉੱਤੇ ਨਾ ਚੜੀ ਮੇਰਾ ਪੁੱਤਰ। ਹੂੰ, ਤੂੰ ਤੂੰ ਨੀ ਮਾਂ ਮਾਂ ਸਦਕੇ ਨੀ ਕਿਤੇ।
ਚਾਰ ਭਾਂਡੇ ਸਾਰੇ ਲਿਫਾਫੇ ਬਸਤੇ ਮੈਂ ਚਾਰ ਲਿਫਾਫੇ ਮੈਂ ਸਾਰੇ ਪਤੰਗ ਨਾ ਉਡਾਤੇ।
ਕੀ? ਨਾ ਪੁੱਤ, ਇਹ ਨਵੇਂ ਲਿਫਾਫੇ ਚੁੱਕ ਕੇ ਇਹਨੇ ਪਤੰਗ ਬਣਾ ਲੈਂਦਾ ਉਹਨਾਂ ਦੇ।
ਨਹੀਂ, ਐਦਾਂ ਦੇ ਨੀ ਜਿਹੜੇ ਉਹਨਾਂ ਦੀ ਬਣਾਉਂਦੇ।
ਪੁੱਠੀ ਪੱਗ ਬੰਨ੍ਹਦਾ ਵਾ।
ਆਹੋ, ਤੇ ਇਦਾਂ ਦੇ ਨਵੇਂ ਲਿਆਂਦੇ ਖਰੀਦ ਕੇ।
ਖਾਲੀ
ਇੱਕ ਗੱਲ ਦੇਖੀਏ, ਪੁੱਠੀ ਪੱਗ ਬੰਨ੍ਹਦਾ ਇਹ।
ਹਾਂ, ਪੁੱਠੀ ਪੱਗ ਬਣਾਉਂਦੇ।
ਬੰਨੀ ਜਾਂਦੇ ਫਿਰ ਪੱਗ ਤੇ ਪੱਗ ਤਾਂ ਬੰਦੀ ਆ।
ਨਾ ਪੁੱਤ, ਪੁੱਠੀ ਨਹੀਂ, ਪਾਪਾ ਨਾਲ ਲੱਗ ਕੇ ਪਾਪਾ ਤੋਂ ਸਿੱਖ।
ਚਲ ਬੰਨੀ ਤਾਂ ਜਾਂਦੀ ਹੈ, ਚੱਲ।
ਠੀਕ ਹੈ ਠੀਕ ਹੈ ਠੀਕ ਹੈ।
ਕੌਣ ਬਣਾ ਰਿਹਾ?
ਡਾਈ ਮੇਕਰ।
ਤਾਰ ਹੀ ਦੋ ਫਿਰ। ਚਲੋ।
ਤੁਸੀਂ ਦੇਖ ਸਕਦੇ ਹੋ ਮੈਂ ਸਿਰ ਬੰਨਿਆ ਹੋਇਆ। ਅੱਜ ਇੰਨਾ ਉਹ ਸੀਗਾ ਨਾ ਸੱਚੀ ਕੰਮ ਵੀ, ਤੇ ਮੇਰਾ ਨਾ ਸਿਰ ਐ ਫਟਦਾ ਪਿਆ ਨਾ ਸੱਚੀ, ਕੁਛ ਠੰਡ ਕਰਕੇ। ਤੇ ਹੁਣ ਅਸੀਂ ਚੱਲੇ ਆ, ਸਾਨੂੰ ਸੰਗਰੂਰ ਡਾਕਟਰ ਦੱਸਿਆ ਕਿਸੇ ਨੇ ਹੋਮੋਪੈਥਿਕ। ਮੈਂ ਚੁੰਨੀ ਜੀ ਖੋਲ ਲਾਂ, ਜ਼ਿਆਦਾ ਬਿਮਾਰ ਲੱਗੀ ਜਾਣਾ ਮੈਂ।
ਤੇ ਉਹ ਕਹਿੰਦੇ ਵੀ ਸਾਰੇ ਹਨਾ, ਤੁਸੀਂ ਵੀ ਸਾਰਿਆਂ ਜਣਿਆਂ ਨੇ ਮੈਨੂੰ ਵੈਸੇ ਉਹ ਚੀਜ਼ ਬੜੀ ਵਧੀਆ ਲੱਗੀ, ਤੁਸੀਂ ਸਾਰਿਆਂ ਨੇ ਬੜੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਤੇ ਤੁਹਾਡੇ ਕਮੈਂਟ ਸੱਚੀ ਹੌਸਲਾ ਵੀ ਦੱਸਾਂ ਨਾ ਤੁਹਾਨੂੰ ਤੇ ਬੜਾ ਹੀ ਮੈਨੂੰ ਦਿੰਦੇ ਨੇ, ਮਤਲਬ ਕਿ ਇੱਕ ਮੌਕੇ ਬੰਦਾ ਟੈਨਸ਼ਨ 'ਚ ਹੋਵੇ ਤਾਂ ਤੁਹਾਡੇ ਕਮੈਂਟ ਵੇਖ ਕੇ ਬੰਦਾ ਖੁਸ਼ ਹੋ ਜਾਂਦਾ। ਤੇ ਤੁਹਾਡੇ ਸਾਰਿਆਂ ਦੇ ਕਮੈਂਟਾਂ ਨੇ ਇੱਕ ਤਾਂ ਮੈਨੂੰ ਟੈਨਸ਼ਨ 'ਚੋਂ ਬਾਹਰ ਕੱਢਿਆ ਵੀ ਕੋਈ ਗੱਲ ਨਹੀਂ ਜੀ, ਆਪਰੇਸ਼ਨ ਦੀ ਲੋੜ ਨਹੀਂ ਹੈਗੀ ਹਨਾ, ਵੀ ਦਵਾਈ ਨਾਲ ਹੀ ਠੀਕ ਹੋ ਜਾਂਦਾ ਹੁੰਦਾ। ਤੇ ਹੁਣ ਅੱਜ ਆਪਾਂ ਫਾਈਨਲੀ ਚੱਲੇ ਆ ਡਾਕਟਰ ਦੇ ਕੋਲ ਤੇ ਆਪਾਂ ਉਹਨਾਂ ਨੂੰ ਪੁੱਛਦੇ ਆ ਸਾਰਾ ਕੁਝ, ਫਤਿਹ ਬਾਰੇ ਦੱਸਦੇ ਆ, ਦਿਖਾਉਂਦੇ ਆ ਫਤਿਹ ਨੂੰ, ਤੇ ਬੈਟਰ ਹੈ ਕਿ ਦਵਾਈ ਦੇ ਨਾਲ ਹੀ ਠੀਕ ਹੋ ਜੇ ਹਨਾ, ਆਪਾਂ ਨੂੰ ਆਪਰੇਟ ਨਾ ਕਰਵਾਉਣਾ ਪਵੇ। ਤੇ ਉੱਧਰ ਬਸ ਮੈਂ ਜਸਟ ਹੁਣੇ ਆਈ ਹਾਂ ਸਕੂਲ ਤੋਂ, ਸਾਢੇ ਤਿੰਨ ਹੋ ਗਏ ਨੇ ਤੇ ਅਮਨ ਹੋਰੀ ਤਿਆਰ ਹੁੰਦੇ ਪਏ ਨੇ ਤੇ ਮੈਂ ਵੀ ਹੋਣ ਲੱਗੀ ਹਾਂ ਤਿਆਰ। ਤੇ ਅੱਜ ਆਪਾਂ ਫੋਨ ਕੱਢ ਲਈਏ, ਕੱਲ੍ਹ ਆਪਾਂ ਬਾਜ਼ਾਰ ਗਏ ਫੋਨ ਭੁੱਲ ਗਏ ਹਾਂ। ਤੇ ਪਹਿਲਾਂ ਤਾਂ ਮੈਂ ਆਪਣੇ ਬੈਗ 'ਚੋਂ ਟਿਫਨ ਕੱਢਾਂ, ਮੇਰੇ ਬੈਗ 'ਚ ਢੇਰ ਹੀ ਟਿਫਨ ਪਏ ਨੇ। ਤੇ ਫਤਿਹ ਉੱਧਰ ਦੇਖੋ ਵੀ ਮੰਮਾ ਹੁਣੀ ਰੈਡੀ ਹੋ ਗਏ।
ਪਾਪਾ ਕਰ ਲਿਓ ਕਰ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਸੰਗਰੂਰ ਫਤਿਹ ਦੀ ਦਵਾਈ ਲੈਣ ਵਾਸਤੇ। ਉੱਥੇ ਜਾ ਕੇ ਦੇਖਦੇ ਹਾਂ ਕਿ ਇਹਨੂੰ ਦਵਾਈ ਦੀ ਲੋੜ ਹੈ ਜਾਂ ਆਪਰੇਸ਼ਨ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਹੈ।
ਦਵਾਈ ਦੀ।
ਦਵਾਈ ਦੀ। ਫਤਿਹ ਕਹਿੰਦਾ ਦਵਾਈ ਖਾਣੀ, ਆਪਰੇਸ਼ਨ ਨਹੀਂ ਕਰਾਉਣਾ ਹੈਗਾ, ਤਾਂ ਇਸ ਕਰਕੇ ਆਪਾਂ ਦਵਾਈ ਲੈਣ ਚੱਲੇ ਹਾਂ ਹੁਣ।
ਕੀ ਕਰੀ ਜਾਣ ਡਿਆ?
ਆ ਦੇਖੋ ਮਾਮਾ, ਆ ਦੇਖੋ ਪਾਪਾ।
ਪਾਪਾ।
ਕੀ ਕਰ ਰਹੇ ਹੋ? ਸਭ ਸਭ ਬਣੀ ਮੇਰੀ, ਛੇਤੀ ਕਰੋ।
ਤੂੰ ਵੀ ਨਾਲ ਜਾਣਾ ਹੈ?
ਮੈਂ ਤਾਂ ਛੇਤੀ।
ਹਾਂ।
ਚਾਚੂ ਇਹਨੂੰ ਨਹੀਂ ਲੈ ਕੇ ਜਾਣਾ?
ਮੇਨ ਬੰਦਾ ਤਾਂ ਇਹੀ ਹੈ, ਬਿਮਾਰ ਤਾਂ ਇਹ ਹੈ।
ਇਹ ਤਾਂ ਬਿਮਾਰ, ਇਹਨੂੰ ਤਾਂ ਉਹ
ਬੰਬਾਰ,
ਨਹੀਂ ਹੁਣ ਵੀ ਕਹਦੇ ਨਹੀਂ ਲੈ, ਨਹੀਂ ਹੁਣ ਵੀ ਕਹਦੇ ਨਹੀਂ ਲੈ ਕੇ ਜਾਣਾ।
ਕਹਿੰਦੀ ਮਾਸੀ ਤੁਸੀਂ ਦਵਾਈ ਲੈਣ ਜਾਣਾ।
ਬੰਬਾਰ ਹੈ ਬੰਬਾਰ।
ਨਹੀਂ ਕਹਦੇ, ਨਹੀਂ ਕਹਦੇ।
ਕਹਿ ਦੋ ਕਿ ਨੱਕ ਦਾ ਮਾਸ ਉਹਦੇ ਬਸ ਤੁਸੀਂ ਆਪ ਹੀ ਲਿਓ। ਮੈਂ ਤਾਂ ਕਿਹਾ ਮੈਂ ਨੱਕ ਵਢਾ ਦਿਆ ਡਾ ਆਇਆ, ਹੋਰ ਕੀ, ਮੈਂ ਨੱਕ ਵਢਾ ਦੇ।
ਨਹੀਂ, ਦਵਾਈ ਮਿਲੂਗੀ,
ਆਹੋ। ਨੀਟਾ ਜੀ ਨੰਦਾ ਤੇ ਚਲਾਉਂਦਾ।
ਦਵਾਈ ਮਿਲੂਗੀ,
ਉਹ ਨਹੀਂ, ਮੈਂ ਮੈਂ ਕਦੀ ਪਾਈ ਨਹੀਂ।
ਦਵਾਈ ਮਿਲੂਗੀ ਜੀ।
ਹਾਂਜੀ, ਕੀ ਕਹਿੰਦੇ ਮੰਮਾ?
ਕੀ ਮੈਂ
ਲੋ ਗਾਇਸ, ਤਿਆਰ ਹੋ ਗਏ ਅਸੀਂ ਤੇ ਤੁਸੀਂ ਮੇਰੀ ਬੈਕ ਸਾਈਡ ਵਾਲ ਦੇਖ ਸਕਦੇ ਹੋ। ਸਹੀ ਗੱਲ, ਇਹਦਾ ਕੋਈ ਹੱਲ ਨਹੀਂ ਹੋਇਆ ਹੈਗਾ, ਫੇਰ ਖਰਾਬ ਹੋ ਗਈ, ਪੈਸੇ ਲਾਇਆ ਤਾਂ ਕੋਈ ਫਾਇਦਾ ਨਹੀਂ ਹੋਇਆ। ਤੇ ਹੁਣ ਇਹਦੇ ਤੇ ਵਾਲਪੇਪਰ ਜਾਂ ਕੁਝ ਹੋਰ ਉਹੀ ਲਗਵਾ ਕੇ ਸਰੂਗਾ। ਤੇ ਫਿਲਹਾਲ ਤਾਂ ਅੱਜ ਸਾਡੀ ਕੋਈ ਸਲਾਹ ਨਹੀਂ ਹੈਗੀ, ਕੋਈ ਨਹੀਂ, ਦੇਖਦੇ ਹਾਂ। ਫਤਿਹ, ਆਹ ਤੁਹਾਡਾ ਕੋਟ ਕੱਢਿਆ ਮੈਂ, ਇਹ ਪਾ ਲਓ, ਠੀਕ ਹੈ?
ਮੈਂ ਫੜੋ ਪਾਵਾ, ਆ ਫੜੋ ਪਾਵਾ।
ਲਓ ਜੀ, ਕੋਟ ਪਾ ਲਓ। ਇੱਧਰ ਮੇਰੀ ਚੂਹੀ ਦੇਖੋ ਤਿਆਰ ਹੋਣ ਡਈ ਹੈ। ਹਾਂ, ਇਹਨੂੰ ਫੜ ਕੇ ਰੱਖੋ ਅੱਗੇ। ਤੇ ਫਤਿਹ ਦੇ ਸਾਰੇ ਪੇਪਰ ਹੋ ਗਏ ਤੇ ਫਤਿਹ ਦੀਆਂ ਛੁੱਟੀਆਂ ਕੱਲ ਤੋਂ ਮੌਜਾਂ ਹੀ ਮੌਜਾਂ, ਹਨਾ ਫਤਿਹ?
ਪੂਰੀਆਂ ਪੂਰੀਆਂ ਹੂੰ
ਹੂੰ ਪੂਰੀਆਂ ਮੌਜਾਂ। ਚਲੋ ਲੈ ਮੇਰਾ ਬੱਚਾ। ਉਧਰ ਕੌਣ ਆਇਆ? ਦਮੂ ਦੀਦੀ ਹੈਂ?
ਹੂੰ ਹੂੰ
ਦਮੂ ਦੀਦੀ ਨੂੰ ਕਿਹਾ ਚੱਲ ਚੱਲੀਏ ਕਿ ਨਾਲ।
ਉਹਨੇ ਸਿਰ ਤੋਂ ਰੱਖਿਆ।
ਸਿਰ ਧੋ ਰੱਖਿਆ ਸੱਚ।
ਅੱਜ ਬੜੇ ਦਿਨ ਨਹਾਤੀ ਉਹਨਾਂ ਦੀ
ਫਤਿਹ, ਉੱਥੇ ਨਾ ਅਗਰ ਮੰਮਾ ਕੋਲੇ ਜਾ ਤੇ ਕਹਿ ਮੇਰੇ ਸ਼ੈਂਪੂ ਦੋ, ਕਿ ਮੇਰੀ ਮੰਮਾ ਦੇ ਸ਼ੈਂਪੂ ਦੇ ਦੋ, ਕਹਿ ਲੈ ਫੜ ਆ ਵੀ ਲੈ ਜਾ, ਕਿ ਮੇਰੇ ਮੰਮਾ ਦੇ, ਕਿ ਮੇਰੇ ਮੰਮਾ ਦੇ ਸ਼ੈਂਪੂ ਦੇ ਦੋ।
ਹੂੰ
ਚੱਲ ਮੈਂ ਹੀ ਲੈ ਕੇ ਆਉਂਦੀ। ਓ ਹੋ ਹੋ ਗਾਂ ਤੈਨੂੰ ਸ਼ਗਨ ਪੈਣਾ, ਕਿੱਡੀ ਸ਼ਰਟ ਪਾਈ
ਮੰਮਾ ਕਹਿੰਦੇ ਮੇਰੇ ਸ਼ੈਂਪੂ।
ਐਨੇ, ਕਿੱਡੀ ਸ਼ਰਟ ਪਾਈ ਕਿ ਤੈਨੂੰ ਸ਼ਗਨ ਪੈਣਾ।
ਤੈਨੂੰ ਨੀ ਕਿਹਾ ਫਤਿਹ। ਫਤਿਹ ਅਮਨ ਮੰਮਾ ਕੋ ਭੱਜ ਲਿਆ, ਮੈਂ ਤੇ ਜਾਣਾ ਸੀ ਸੋਨੂ ਮੰਮਾ ਕੋਲੇ। ਓ ਮਾਈ ਗॉड, ਠੰਡ ਬਹੁਤ ਆ। ਲੋ ਗਾਇਸ, ਸੜਕ ਤੇ ਆ ਕੇ ਹਮੇਸ਼ਾ ਐਸੇ ਹੀ ਹੋਤਾ ਹੈ। ਸੋਨੂ ਗੇਟ ਖੋਲ ਦੇ, ਖੋਲ ਦੇ। ਅੱਛਾ ਆਜਾ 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 ਚੁਈ, ਆਜਾ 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 ਅੱਜੇ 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 ਅੱਜੇ। ਮੇਰਾ ਸ਼ੈਂਪੂ ਦੋ ਗਾਇਸ, ਜਾ ਫਤਿਹ ਲੈ ਕੇ ਆ ਕੱਢ ਕੇ।
ਫਤਿਹ ਲਾ ਰਿਹਾ ਸੀ।
ਨਾ ਨਾ ਭਾਜੀ। ਚਲੋ ਚਲੋ ਫਤਿਹ, ਕੋਟ ਸਿੱਧਾ ਕਰ ਪੁੱਤ। ਫਤਿਹ ਸਿੱਧਾ ਕਰ ਪੁੱਤ ਕੋਟ।
ਕਿੱਧਰ ਕਿੱਧਰ ਕਿੱਥੇ?
ਹੂੰ ਚਲੋ ਉੱਥੇ ਕਹਿੰਦੀ ਦਮੂ ਦੇ ਬਾਥਰੂਮ 'ਚ ਪਿਆ ਹੈ। ਨਵੀਂ ਚਾਦਰ ਵਿਛਾਤੀ ਗਾਇਸ। ਲੋ ਗਾਇਸ, ਸ਼ੈਂਪੂ ਅਸੀਂ ਲੈਣ ਤੇ ਤੇ ਇਸ ਵਾਰ ਨਾ ਆਹ ਸ਼ੈਂਪੂ ਲਿਆਂਦੇ ਨੇ। ਹੁਣ ਮੈਨੂੰ ਨਹੀਂ ਪਤਾ ਵੀ ਇਹ ਕਿੱਦਾਂ ਦੇ ਨੇ। ਵੈਸੇ ਜਿੱਥੋਂ ਮੈਂ ਲੈ ਕੇ ਆਈ ਆ, ਉਹ ਉਹਨਾਂ ਨੇ ਤਾਂ ਮਤਲਬ ਪੂਰੀ ਗਰੰਟੀ ਲਈ, ਉਹ ਕਹਿੰਦੇ ਵੀ ਇਹ ਸ਼ੈਂਪੂ ਬਹੁਤ ਜ਼ਿਆਦਾ ਵਧੀਆ ਨੇ। ਤੇ ਹੁਣ ਦੇਖਾਂਗੇ, ਕੱਲ ਮੈਂ ਹੇਅਰ ਵਾਸ਼ ਕਰੂੰਗੀ, ਦੇਖਦੇ ਹਾਂ ਹਨਾ ਵੀ ਕੀ ਬਣਦਾ ਆ ਲਾ ਕੇ। ਬਾਕੀ ਕਿਹੜਾ ਇੱਕੋ ਦਿਨ 'ਚ ਰਿਜ਼ਲਟ ਪਤਾ ਲੱਗ ਜਾਣਾ ਆਪਾਂ ਨੂੰ, ਟਾਈਮ ਲੱਗ ਜਾਣਾ। ਤੇ ਕੱਪੜੇ ਮੈਂ ਕੱਢ ਕੇ ਇੱਥੇ ਰੱਖਤੇ ਨੇ ਸਾਰੇ। ਆਪਾਂ ਛੇਤੀ ਜਾਣਾ ਕਿਉਂਕਿ ਸਾਨੂੰ ਡਾਕਟਰ ਨੇ ਮਿਲਣਾ ਆ, ਕਹਿੰਦੇ ਪੰਜ ਵਜੇ ਤੱਕ। ਤੇ ਆਪਾਂ ਪਹਿਲਾਂ ਫਟਾਫਟ ਡਾਕਟਰ ਕੋਲੇ ਜਾਈਏ ਤੇ ਬਾਕੀ ਕੰਮ ਆ ਕੇ ਕਰਾਂਗੇ। ਕੱਲ ਹੈਗਾ ਸੰਡੇ ਗਾਈਜ਼। ਲੈ ਇਹ 'ਚ ਪੈਸੇ ਕੌਣ ਲੈ ਗਿਆ ਕੱਢ ਕੇ? ਲੋ ਗਾਈਜ਼, ਅਸੀਂ ਰੈਡੀ ਹੋ ਗਏ। ਮੇਰਾ ਫੋਨ ਦੇਖੋ ਕਿੱਥੇ ਜਾ ਰਿਹਾ। ਮੈਂ ਹੁਣ ਚੱਲੀ ਛਾਲ ਮੰਗਣ, ਛਾਲ ਮੰਗਣ, ਛਾਲ ਮੰਗਣ, ਛਾਲ। ਸੋਨੂੰ ਚੁੰਨੀ ਤਾਂ ਨਹੀਂ ਪਈ ਤੇ ਕੋਈ ਮਹਿਰੂਨ ਜੀ? ਮੈਂ ਚੱਲੀ, ਅਮਨ ਚੱਲੀ ਤੇ ਦਮਨ ਨੂੰ ਵੀ ਹੁਣ ਅਸੀਂ ਨਾਲ ਹੀ ਤਿਆਰ ਕਰ ਲਿਆ ਵੀ ਤੂੰ ਵੀ ਚੱਲ। ਦਮੂ ਛੇਤੀ ਕਰ ਲੈ ਖੰਡ।
ਜਾਂ ਤੂੰ ਤਿਆਰ ਆ। ਮੈਂ ਤਾਂ ਕਹਿ ਕਹਿੰਦਾ
ਚਲ ਉਹ ਤਾਂ ਨਹੀਂ, ਚੁੰਨੀ ਤਾਂ ਨਹੀਂ ਪਈ ਕੋਈ ਮਹਿਰੂਨ ਜੀ? ਉਹ ਚੈੱਕ ਵਾਲਾ ਸ਼ਾਲ ਸਕੂਟਰੀ 'ਚ ਰਹਿ ਗਿਆ ਭਲਾ,
ਸ਼ਾਇਦ
ਜਿਹੜਾ ਆਪਾਂ ਕੱਲ ਲੈ ਕੇ ਗਈਆਂ ਹਾਂ। ਦਮੂ ਤੂੰ ਜੈਕਟ ਪਾ ਲਾ ਉੱਤੇ ਕੋਈ, ਬਾਹਰ ਠੰਡ ਬੜੀ ਏ, ਮਰਨਾ ਹੀ। ਤੇ ਆਹ ਮਹਿਰੂਨ ਨਹੀਂ, ਪਰ ਇਹ ਨਹੀਂ ਰਹਿ ਗਿਆ ਮੈਨੂੰ ਲੱਗਦਾ। ਉਹ ਲਿਫਾਫਾ ਕਿੱਥੇ ਪਿਆ?
ਉੱਥੇ ਹੀ ਸੀ ਮੇਰਾ ਸਕੂਟੀ 'ਚ ਹੀ ਰਹਿ ਗਿਆ, ਪਰ ਮੈਨੂੰ ਪਤਾ ਵੀ ਨਹੀਂ ਪੱਕਾ।
ਨਹੀਂ, ਆਪਾਂ ਕਹਿ ਨਹੀਂ ਰਹੇ ਕਿ ਲਿਫਾਫੇ 'ਚ ਪਿਆ। ਲਿਫਾਫਾ ਕਿੱਥੇ ਆ? ਲਾਈਟ ਲਾਈ ਅੰਮੂ ਕਮਰੇ ਦੀ। ਸੱਚ ਆਏ ਸੀ ਸਾਨੂੰ ਅੱਜ ਪਰਦੇ ਵਾਲੇ। ਹੂੰ ਹੂੰ ਮਹਿਰੂਨ ਮਹਿਰੂਨ ਮਹਿਰੂਨ। ਦਮੂ ਰਿਆ ਨਹੀਂ ਆ ਵੀ ਪਿਆ ਫਦਮੂ, ਇਹਦੇ ਚ ਨਾ ਇਹਦੇ ਨਾਲ ਦਾ ਸਟਾਲ ਕੱਢ ਆ ਸੂਟ ਨਾਲ ਦਾ।
ਇਹਦੇ ਨਾਲ ਤਾਂ ਕੋਈ ਸਟੋਰੀ ਨਹੀਂ ਹੈਗਾ।
ਨਹੀਂ, ਇਹਦੇ ਨਾਲ ਵੈਸੇ ਹੈਗਾ ਏ।
ਚੁੰਨੀ ਇਹਦੇ ਨਾਲ।
ਚੱਲ ਫਿਰ ਉਹ ਉੱਪਰ ਚੈੱਕ ਵਾਲਾ ਕੱਢ ਲੈ।
ਆਹ ਰੈੱਡ ਹੈ।
ਰੈੱਡ ਨਹੀਂ, ਮਾਸੀ ਨੇ ਮਹਿਰੂਨ ਜਿਹਾ ਸੂਟ ਪਾਇਆ, ਮਹਿਰੂਨ ਕਹਿ ਰਹੀ ਆ ਉਹ।
ਮੈਰੂਨ ਤੇ ਸ਼ਾਲ ਹੈ ਹੀ ਨਹੀਂ ਇਹਦੇ ਨਾਲ ਕੋਈ।
ਚਲ ਆ ਜਾ ਫਿਰ, ਚਲ ਆ ਜਾ ਫਿਰ ਚੱਲੀਏ। ਆ ਜਾ ਆ ਜਾ, ਚਾਰ ਵਜੇ ਤੱਕ ਪਤਾ ਨਹੀਂ ਕੀ ਕੋਈ ਸਮਾਨ ਵੀ ਫੜਾਉਣਾ, ਫਿਰ ਫੜਾਈਏ, ਨਾਲੇ ਦੇਖੀਏ ਕੀ ਕਹਿੰਦਾ ਡਾਕਟਰ।
ਕਦੋਂ ਕੁ ਆ ਜਾਂਗੇ ਆਪਾਂ?
ਆ ਜਾਣਾ ਛੇਤੀ ਆਪਾਂ।
ਇਹ ਨਾ ਤਾਂ ਛੇਤੀ ਆਵੇ ਕੋਈ
ਆ ਜਾ, ਕੋਈ ਨਹੀਂ, ਪਾਪਾ ਨੇ ਆ ਜਾਣਾ, ਤੂੰ ਆ ਜਾ, ਆ ਜਾ।
ਅੱਧੀ ਰਾਤ ਆਉਣਗੇ ਪੁੱਤ ਇਹ।
ਕੋਈ ਨਹੀਂ, ਫਿਰ ਕੀ ਹੋ ਗਿਆ, ਆ ਜਾ ਤੂੰ।
ਆਪਣਾ ਕੰਮ ਰਹਿ ਜਾਣਾ ਵੀਡੀਓ ਵੀਡੀਓ ਦਾ ਸਾਰਾ।
ਤੇ ਕੋਈ ਨਹੀਂ, ਭਾਜੀ ਬਣਾ ਦੇਣਗੇ ਵੀਡੀਓ ਆ ਕੇ।
ਜਾਓ ਮਾਸੀ।
ਉਹ ਆ ਜਾ, ਇੱਕ ਦਿਨ ਦੇ ਫਿਰ ਕੀ ਹੋ ਗਿਆ ਏ?
ਨਹੀਂ ਨਹੀਂ ਕੋਈ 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 ਮੈਨੂੰ ਪਤਾ ਅੱਧੀ ਰਾਤ ਆਉਣਾ ਯਾਰ, ਮੇਰਾ ਕੰਮ ਰਹਿ ਜਾਣਾ ਤੁਹਾਡੇ ਕੋਲ।
ਲੈ ਚੰਗੀ ਭਲੀ ਚੱਲੀ ਸੀ, ਉਹ ਕਰਵਾਤਾ।
ਚੰਗੀ ਬਣੀ ਚੱਲੀ, ਫਿਰ ਕੰਮ ਖਰਾਬ ਹੋ ਜਾਣਾ ਨਾ।
ਕੀ ਕੰਮ ਖਰਾਬ ਹੋ ਜਾਣਾ?
ਕੰਮ ਮੈਂ ਵੀਡੀਓ ਸ਼ੂਟ ਕਰਨੀ ਸੀ, ਵੀਡੀਓ ਸ਼ੂਟ ਕਰਾਣੀ ਹੈ, ਬਾਕੀ ਹੋਰ ਵੀ ਕੰਮ ਨੇ।
ਵੀਡੀਓ ਸ਼ੂਟ ਕਰਾਉਣੀ ਹੈ ਤਾਂ ਕਰਕੇ। ਤੁਸੀਂ ਜਾਓ, ਕੋਈ ਨਾ, ਮੈਂ ਵੀਡੀਓ ਸ਼ੂਟ ਕਰਾ ਦੋ ਯਾਰ।
ਹਾਂ, ਤੁਸੀਂ ਜਾਓ, ਕੋਈ ਚੱਕਰ ਹਾਂ।
ਕੋਈ ਨਾ, ਦਫਾ ਹੋ। ਲੋ ਗਾਇਸ, ਕੈਂਸਲ ਹੋ ਗਿਆ ਦਮਨ ਦਾ ਤਾਂ ਜਾਣਾ ਵੀਡੀਓ ਸ਼ੂਟ ਕਰਾਉਣ ਕਰਕੇ, ਤੇ ਕੋਈ ਨਹੀਂ, ਆਪਾਂ ਚੱਲਦੇ ਆਂ। ਮੈਂ ਹੁਣ ਆਹ ਸ਼ਾਲ ਮੰਗ ਕੇ ਲਿਆਈ ਆ। ਆਹ ਪੁੱਛ ਮੰਮਾ ਨੂੰ ਸ਼ਾਲ, ਫਤਿਹ ਆ ਪੁੱਛ ਮੰਮਾ ਨੂੰ ਸ਼ਾਲ, ਕਿਆ ਚੱਲੂ? ਭੱਜ ਗਏ ਭੱਜ ਗਏ ਭੱਜ ਗਏ, ਚੂਈ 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 ਚੂਈ, ਛੇਤੀ ਕਰੋ। ਆਹ ਸ਼ਾਲ ਚੱਲੂ।
ਨਹੀਂ ਸ਼ਾਲ ਤੇ ਹੈਗਾ ਮੇਰੇ ਕੋਲ, ਆਹੀ ਲੈ ਲੈ ਫਿਰ ਮੈਂ।
ਗਾਇਸ, ਅਮਨ ਕੋਲ ਜੁੱਤੀਆਂ ਦੀ ਨਾ ਵਿਚਾਰੀ ਕੋ ਬਹੁਤ ਕਮੀ, ਜੁੱਤੀਆਂ ਹੈ ਨਹੀਂ ਇਹਨੂੰ, ਇਹਨੂੰ ਜੁੱਤੀਆਂ ਦੀ ਘਾਟ ਅਮਨ ਨੂੰ ਬਹੁਤ ਜ਼ਿਆਦਾ।
ਜੁੱਤੀਆਂ ਦੀ ਘਾਟ ਹੈ।
ਦੇਖ ਦੇਖ, ਤੂੰ ਕੋਈ ਸਗੋਂ ਹੋਰ ਚੀਜ਼ ਪਾਉਂਦੀ ਤੇ ਗੋਡੀ ਵਾਲੀ ਜੁੱਤੀ ਪਈ ਚਿੱਟੀ, ਉਹ ਪਾ ਲੈ।
ਆਹ ਜਿੱਤੇ ਮੈਂ ਤੇ ਫਤਿਹ ਨੰਦਾ ਚੱਲੇ ਨਾ, ਡਾਕਟਰ ਕਹੂਗਾ ਕਿਵੇਂ ਸਾਡਾ ਟੱਬਰ ਤਿਆਰ ਹੋ ਕੇ ਆਇਆ।
ਤੇ ਫਿਰ ਕੀ ਹੋ ਗਿਆ? ਲੈ ਓਏ ਉਹਦੀ ਕਿੱਡੀ ਕੁ ਗਾਂਹ ਹੱਡੀ ਹੈ ਕਿਤੇ। ਜੇ ਅਮਨ ਨੇ ਨਵਾਂ ਸੂਟ ਸਵਾਇਆ ਗਾਇਸ, ਭੈਣਾਂ ਦੇ ਬੁਟੀਕ ਤੇ ਜਾ ਕੇ ਆਰਡਰ ਕਰ ਲਿਓ, ਹਨਾ ਫਤਿਹ?
ਇਹਦੇ ਨਾਲ ਦਾ ਨਹੀਂ ਮਿਲਣਾ, ਨਾਲ ਦੇ ਲੈ ਗਏ ਸਾਰੇ,
ਕਿਉਂ? ਲੈ
ਤੇ ਇਹਦੇ ਨਾਲ ਦੂਜਾ ਮਿਲ ਜੂਗਾ।
ਮਤਲਬ ਡਿਜ਼ਾਈਨ ਤੁਸੀਂ ਇਦਾਂ ਦਾ ਦੇਖੋ ਕਰਵਾ ਸਕਦੇ ਹੋ।
ਦੇਖੋ ਏਦਾਂ ਸਿੰਪਲ ਸੋਬਰ ਜਿਹਾ।
ਆਹ ਦੇਖੋ, ਮੈਂ ਤੁਹਾਨੂੰ ਦਿਖਾਨੀ ਸਾਰਾ ਪੌਂਚਿਆਂ ਤੋਂ ਲੈ ਕੇ।
ਹਾਂ
ਦੇਖੋ ਨੈਕ ਦਾ ਡਿਜ਼ਾਈਨ ਦੇਖੋ,
ਡਿਜ਼ਾਈਨ ਡਿਜ਼ਾਈਨ ਇਦਾਂ ਦਾ ਮਿਲੂਗਾ, ਡਿਜ਼ਾਈਨ ਇਦਾਂ ਦਾ ਮਿਲੂਗਾ, ਪਰ ਸੂਟ ਹੋਰ ਮਿਲੂ।
ਹਾਂ
ਵੈਰੀ ਗੁੱਡ। ਡਿਜ਼ਾਈਨ ਇਦਾਂ ਦਾ ਮਿਲੂਗਾ, ਸੂਟ ਤੁਹਾਨੂੰ ਹੋਰ ਮਿਲੇਗਾ।
ਸੂਟ ਹੋਰ ਜਾਊਗਾ, ਪਰ ਉਹਦੇ ਉੱਤੇ ਏਦਾਂ ਡਿਜ਼ਾਈਨ ਬਣੂ।
ਹੂੰ
ਡਿਜ਼ਾਈਨ ਤੁਸੀਂ ਆਹ ਦੇਖੋ, ਜਿੱਦਾਂ ਪੌਂਚਿਆਂ ਤੇ ਡਿਜ਼ਾਈਨ ਦੇਖੋ ਇਦਾਂ, ਕਿਹੜੀ ਕਾਵਿਆ ਕਟਿੰਗ, ਇਦਾਂ ਤੁਸੀਂ ਡਿਜ਼ਾਈਨ ਜਿਹੜਾ ਹੈਗਾ ਉਹ ਕਰਵਾ ਸਕਦੇ ਹੋ।
ਕਾਵੀਆ ਕਟਿੰਗ। ਚਲੋ ਗੇਟ ਲਾ ਦੇ ਕਰ।
ਚਲੋ ਇੱਧਰ ਕਿਵੇਂ ਕਿਵੇਂ ਫੌਜਾਂ ਚੱਲੀਆਂ। ਆਜੋ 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 ਆਜੋ
ਗੇਟ ਰੱਖ ਲਈ। ਫਤਿਹ ਅੰਦਰ ਨੂੰ ਕਿਉਂ ਨਾ ਲਹਿੰਗੇ ਬਣਾਉਣੇ ਨੇ।
ਆਜੋ ਫਤਿਹ।
ਬਸ ਠੀਕ ਹੈ, ਆ ਜਾ ਮਿੱਤਰੋ।
ਮਿੱਤਰੋ ਚਲੋ ਬੈਠੋ,
ਚਾਰ ਵਜੇ ਨੂੰ ਲੈਂਡ ਕਰ ਦੇਣਾ ਆਪਾਂ ਨੇ।
ਚਲੋ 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 ਚਲੋ।
ਬੁਟੀਕ ਵਾਲਾ ਫੋਨ ਤੁਹਾਡੇ ਕੋਲ?
ਆਹ ਡਿਓ ਤੁਹਾਡੀ।
ਓਏ ਧਿਆਨ ਨਾਲ ਖੰਡ। ਓਏ ਬੱਲੇ, ਚੱਲ ਪਰਨੀਤ। ਅਮਨ ਤੇਰੀ ਸੀਟ ਬਹੁਤ ਪਿੱਛੇ ਆ। ਲੋ ਗਾਇਸ ਚੱਲੀਏ, ਫਤਿਹ ਦੀਆਂ ਨਾਸਾਂ ਖਲਾ ਕੇ ਲਿਆਈ ਹੈ ਫਤਿਹ।
ਉਹਨਾਂ ਦੱਸਾਂ ਕਿ ਅੱਜ ਹੀ ਖੁੱਲ ਜਾਣਗੇ ਜੀ।
ਆ ਹੌਲੀ ਹੌਲੀ ਖੁੱਲਣਗੀਆਂ ਪ੍ਰੋਸੀਜਰ ਤੇ।
ਦਮੂ ਕਹਿੰਦੀ
ਦਮੂ ਕਹਿੰਦੀ ਜਾਣਾ ਨਹੀਂ, ਵੀਡੀਓ ਸ਼ੂਟ ਕਰਾਣੀ ਆ।
ਦਮੂ ਮੰਮੀ ਆਪਣੇ ਨਾਲ ਜਾਣ ਨਹੀਂ ਦਿੰਦੀ, ਕਹਿੰਦੀ ਇਹਨਾਂ ਨਾਲ ਜਾਏਂਗੇ ਤਾਂ ਵਿਗੜ ਜਾਏਗੀ ਕੁੜੀਏ।
ਆਹੋ ਗਿਆ ਨਹੀਂ, ਉਹ ਕਹਿੰਦੀ ਵੀ ਇਹਨਾਂ ਨੇ ਲੇਟ ਆਉਣਾ, ਹਨੇਰੇ ਪਏ।
ਨਹੀਂ, ਉਹਨੂੰ ਪਤਾ ਵੀ ਇਹ ਟੀਮ ਥੋੜੀ ਜਿਹੀ ਵਿਗੜੀ ਹੋਈ ਆ, ਇਹ ਕਹਿਣੇ ਚੋਂ ਬਾਹਰ ਆ ਥੋੜੀ ਜਿਹੀ, ਘਰਦਿਆਂ ਦੇ ਕਹਿਣੇ ਚੋਂ ਬਾਹਰ ਆ ਥੋੜੀ ਜਿਹੀ ਇਹ, ਤੇ ਇਸ ਕਰਕੇ ਵੀ ਇਹਨਾਂ ਨਾਲ ਜਾਣਾ ਪਸੰਦ ਨਹੀਂ ਕਰਦੀ।
ਆਹੋ, ਕਿਉਂ ਵਿਗੜੀ ਹੋਈ ਨੂੰ ਅਸੀਂ ਕੀ ਦੱਸ ਕਰਦੇ ਆ। ਆਹੋ
ਉਹ ਕਹਿੰਦੀ ਫਿਰ ਜੈਸੀ ਸੰਗਤ ਵੈਸੀ ਸੋਬਤ ਹੋ ਜਾਣੀ ਤੇਰੀ, ਕਹਿੰਦੀ।
ਠੀਕ ਹੈ ਠੀਕ ਹੈ। ਆਹੋ
ਔਰ
ਸਟ੍ਰੀਕ ਪਾ ਲਓ ਪਹਿਲਾਂ।
ਉਹ ਉਹ ਨਹੀਂ ਆਇਆ ਹੋਇਆ ਸੱਤਾ, ਸੱਤਾ ਹੀ ਹੈ ਨਾ ਉਹ
ਕੀ
ਇਹ ਸੁੱਤਾ
ਸੱਤਾ, ਉਹ ਵਾਲਾ ਅਲੀ ਦਾ ਬੰਦਾ, ਉਹੀ ਸੱਤਾ ਹੀ ਇਹ।
ਲੈ ਉਹਨੇ ਇੱਥੇ ਕੀ ਕਰਨ ਆਉਣਾ ਸੀ? ਚੱਲ ਫਿਰ ਇਸੇ ਬਹਾਨੇ ਮੈਂ ਵੀ ਅੱਜ ਆਪਣੀ ਦਵਾਈ ਲੈ ਆਵਾਂਗੀ। ਅੱਜ ਮੈਂ ਵੀ ਕਹਾਂ ਡਾਕਟਰ ਨੂੰ ਅੱਜ ਮੇਰੇ ਵੀ ਟੈਸਟ ਕਰ।
ਡਾਕਟਰ ਨੂੰ ਸਾਰੀ ਦੁਕਾਨ ਦੀ ਦਵਾਈ ਮਾਮ ਜਾਣਾ ਠੰਡਾ ਠੰਡਾ
ਆ ਕੀ ਜਾ, ਅੱਛਾ ਪਾਣੀ ਹੈ। ਮੈਂ ਕਿਹਾ ਰੱਖ ਦੇ ਦੋ ਪੇਟੀਆਂ ਇੱਧਰ।
ਰੱਖੀ ਨਾ, ਫਿਰ ਉਹ ਨਮਕੀਨ ਨਾਲ ਹੀ ਬੋਤਲ ਵਾਲਾ ਪਾਣੀ ਪੀਂਦੇ ਨੇ ਨਾ, ਫਿਰ ਇਹ ਜਿਹੜੇ ਬੈਠੇ ਨੱਕ ਬੰਦ ਕਰਾ ਕੇ ਹੁਣ।
ਨਹੀਂ ਫਿਰ ਦੂਜਾ ਪਾਣੀ ਭੁੱਲ ਹੀ ਜਾਂਦੇ ਨੇ।
ਹਾਂ, ਜਿਹੜਾ ਨੱਕ ਖੜ ਖੜ ਕਰਦਾ ਰਹਿੰਦਾ ਹੁਣ।
ਫਤਿਹ ਇੱਧਰ ਕਿਵੇਂ ਲੱਗ ਰਿਹਾ? ਫਤਿਹ ਅੱਜ ਕਿਵੇਂ ਲੱਗ ਰਿਹਾ? ਪੇਪਰ ਵੀ ਖਤਮ ਹੋ ਗਏ, ਮਾਰਕਸ ਵੀ ਸੋਹਣੇ ਆ ਗਏ ਹੈ।
ਪੂਜਾ ਤੇਰਾ
ਭੂਚੇ ਤੇ ਤੇ ਅਜੇ ਚੱਲ ਰਿਹਾ ਕੰਮ ਹੈ।
ਜਿੰਦਾਬਾਦ।
ਭੂਚੇ ਦੇ ਵਧੀਆ, ਭੂਚੇ ਨੇ ਤੇ ਪਹਿਲਾਂ ਅੱਜ ਲਾਸਟ।
ਲਾਸਟ ਹੀ ਪਰਨੀਤ ਅੱਜ ਨਾ
ਪਰਨੀਤ ਪਹਿਲਾਂ ਤਿਆਰ ਨਹੀਂ ਹੁੰਦਾ ਜੇ ਹੋਇਆ ਹੋਇਆ ਤੇ ਕਿਤੇ ਕਿੱਡੀ ਸ਼ਰਟ ਪਾ ਲਈ ਜਿਵੇਂ ਗਾਂ ਮਕਲਾਵੇ ਜਾਣਾ।
ਤੂੰ ਕੋਟੀ ਕੁਟੀ ਕੁਛ ਨਹੀਂ ਪਾਇਆ ਇਹਨਾਂ ਨੇ।
ਕੋਈ ਕੋਟ ਪਾਇਆ ਉਹਨੇ,
ਹਾਏ ਠੰਡ ਲਵਾਏਗਾ ਨਹੀਂ ਤੇ ਇਨਰ ਪਾਇਆ ਹੋਣਾ ਥੱਲੇ, ਪਾਇਆ ਨਹੀਂ ਤੇ ਇਨਰ
ਉਹ ਥੱਲੇ ਕੋਟ ਪਾਇਆ ਇਨਰ ਵੀ।
ਜੈਕਟ ਪਾਈ ਆ ਉੱਤੇ।
ਲੈ ਉਹ ਤਾਂ ਦਿਖਣ ਨਹੀਂ ਦਈ ਸਾਨੂੰ।
ਓਏ
ਓਏ ਠੰਡ
ਠੰਡ ਲੱਗ ਰਹੀ ਹੈ ਫਿਰ ਮੈਨੂੰ।
ਹਾਏ ਆ ਤੇ ਵਿਚਾਰੇ ਜਾਣਦੇ ਨਾ, ਸਿਰ ਜੰਮ ਜਾਣਾ।
ਲੱਗਦੀ ਹੋਰ ਕੀ, ਸਹੀ ਗੱਲ ਹੈ।
ਲਾਂਗੇ ਨਾ।
ਭਾਜੀ ਕਹਿੰਦੇ ਜਿਹੜੀ ਚੀਜ਼ ਹੋਈ ਉਹਦੇ ਆਪੋਜ਼ਿਟ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਤੇ ਠੀਕ ਹੋ ਜਾਂਦਾ ਫਿਰ।
ਗਰਮ ਚੀਜ਼ ਖਾ ਲਓ ਕੋਈ ਗਰਮ ਚੀਜ਼।
ਹੈਂ ਗਰਮ ਆਪਾਂ ਜਾਂਦੇ ਹੋਏ ਉੱਥੋਂ ਖਾਵਾਂਗੇ ਸੁਨਾਮ ਤੋਂ ਸੂਪ
ਚਲੋ।
ਔਰ
ਪੀਵਾਂਗੇ।
ਹਾਂ, ਤਾਂ ਚੌਧਰੀ ਚੱਲਦੇ ਆ।
ਘਰੇ ਵੀ ਤਾਂ ਪੀਣੀ ਹੈ।
ਖੜ ਜਾ, ਪਹਿਲਾਂ ਗੋਲ ਗੱਪੇ ਖਾ ਦੋ।
ਕੀ ਨਾਮ
ਪਹਿਲਾਂ ਭਾਜੀ ਨੀਤ ਨੇ ਸਪੈਸ਼ਲ ਕਿਹਾ, ਇਹਨੇ ਤਾਂ ਕਦੀ ਕਿਹਾ ਹੀ ਨਹੀਂ, ਕਾਹਤੋਂ ਮਨਾ ਕਰਦੇ ਹੋ ਵਿਚਾਰੇ ਨੂੰ।
ਹੋਰ।
ਲੋ ਗਾਇਸ ਦਵਾਈ ਇਹੀ ਲੈਣ ਤੀ ਅੱਜ, ਉਹੀ ਗੱਲ ਅਮਨ ਦੀ ਗੱਲ ਹੁਣ ਸਾਰਿਆਂ ਦੇ ਦੁੱਖ ਤੋੜਤੇ। ਅੱਜ ਫਤਿਹ ਹੋਰਾਂ ਦੇ ਬਹਾਨੇ ਨਾਲ ਮੈਂ ਵੀ ਲੈ ਆਈ।
ਦੁੱਖ ਤੋੜ ਦੁੱਖ ਤੋੜ ਤੜਾ ਤੇ ਹੁਣ ਨਾ ਭੱਜੋ।
ਹਾਂ ਤੇ ਬਸ ਵਾਹਿਗੁਰੂ ਕਰੇ ਪ੍ਰਮਾਤਮਾ ਕਿ ਇਹ ਦਵਾਈ ਇੰਨੀ ਕੁ ਵਧੀਆ ਹੋਵੇ ਕਿ ਫਰਕ ਪੈ ਜਾਵੇ। ਬਾਕੀ ਬੜਾ ਪੋਜ਼ਿਟਿਵ ਰਿਸਪੌਂਸ ਜਿੰਨੇ ਉੱਥੇ ਆਏ ਸੀ ਨਾ ਤੇ ਉਹਨਾਂ ਨੇ ਵੀ ਬੜਾ ਵਧੀਆ ਰਿਸਪੌਂਸ ਦਿੱਤਾ। ਸਾਰੇ ਕਹਿੰਦੇ ਵੀ ਨਾ ਜੀ ਇੱਥੋਂ ਦਾ ਹਰੇਕ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਪਤਾ ਕੀ, ਇੱਕ ਤਾਂ ਹੋਮੋਪੈਥੀ ਦੇ ਜਿਹੜੇ ਡਾਕਟਰ ਨੇ ਨਾ, ਇਹਨਾਂ ਦੇ ਗੱਲਬਾਤ ਦਾ ਤਰੀਕਾ ਹੀ ਬੰਦੇ ਨੂੰ ਮੋਹ ਕੇ ਲੈ ਜਾਂਦਾ ਏ।
ਮੋਹ ਕੇ ਲੈਣ ਦਾ ਸਹੀ ਗੱਲ ਹੈ। ਖੁਸ਼ ਦਾ ਵੀ ਸਾਰੀਆਂ ਚੀਜ਼ਾਂ ਕਿੰਨੇ ਵਧੀਆ ਫਰੈਂਡਲੀ ਤਰੀਕੇ ਨਾਲ ਪੁੱਛਦੇ ਨੇ।
ਹਾਂ, ਮੈਂ ਵੀ ਜਦੋਂ ਗਏ ਨਾ ਤੇ ਪ੍ਰਭਜੋਤ ਮੈਡਮ ਨੂੰ ਮਿਲੇ ਨਾ ਨਾ ਹੱਥ, ਕੀ ਮੈਮ ਦਾ ਨਾਮ ਸੀ?
ਜਿਹੜੇ ਤੁਸੀਂ ਨਾਭੇ ਗਏ ਸੀ। ਹੂੰ
ਹਾਂ, ਉਹ ਮੈਨੂੰ ਕਹਿੰਦੇ, ਉਹਨਾਂ ਨੇ ਮੈਨੂੰ ਪਛਾਣ ਲਿਆ।
ਕੁਲਵਿੰਦਰ ਕੌਰ ਸੀਗਾ ਮੇਰੇ ਖਿਆਲ।
ਅੱਛਾ ਹੂੰ
ਨਹੀਂ ਨਹੀਂ, ਛੋਟਾ ਜਿਹਾ ਨਾਮ ਉਹਨਾਂ ਦਾ। ਤੇ ਜਦੋਂ ਮੈਂ ਗਈ ਤੇ ਉਹਨਾਂ ਨੇ ਮੈਨੂੰ ਦੇ ਪਛਾਣ ਲਿਆ ਵੀ ਸੋਨੂ ਵਰਗੀ ਸ਼ਕਲ, ਵੀ ਸੋਨੂ ਪ੍ਰਭਜੋਤ ਦੀ ਭੈਣ ਹੈ, ਉਹਦਾ ਨਾਮ ਤੇ ਪ੍ਰਭਜੋਤ ਹੈ ਨਾ, ਉਹਨਾਂ ਨੂੰ ਤੇ ਸੋਨੂ ਦਾ ਨਾਂ, ਹੁਣ ਆਪਾਂ ਸੋਨੂ ਕਹਿੰਦੇ ਸੀ।
ਅੱਛਾ ਹਾਂ
ਤੇ ਕਹਿੰਦੇ ਹਾਂਜੀ ਆਓ ਜੀ ਪ੍ਰਭਜੋਤ ਸਿਸਟਰ, ਮੈਂ ਕਿਹਾ ਹਾਂਜੀ ਹਾਂ। ਤੇ ਕਹਿੰਦੇ ਹਾਂਜੀ ਦੱਸੋ ਅਮਨ ਕੀ ਕਿੱਦਾਂ ਕੀ ਪ੍ਰੋਬਲਮ ਤੁਹਾਨੂੰ?
ਹੂੰ
ਮੈਂ ਕਿਹਾ ਪ੍ਰੋਬਲਮ ਬੜੀ, ਹੁਣ ਇੱਥੇ ਆ ਕੇ ਮੈਨੂੰ ਸਮਝ ਨਹੀਂ ਆਉਂਦੀ, ਮੈਂ ਦੱਸਾਂ ਕਿੱਦਾਂ।
ਹਾਂ, ਮੇਰੇ ਵਾਲਾ ਹਾਲ।
ਮੈਂ ਮੈਂ ਇਹੀ ਤਾਂ ਵੱਡੀ ਪ੍ਰੋਬਲਮ ਹੈ, ਮੈਂ ਕਿਹਾ ਸਾਨੂੰ ਡਾਕਟਰ ਦੇ ਆ ਕੇ ਸਮਝ ਹੀ ਨਹੀਂ ਆਉਂਦੀ ਹੈਗੀ।
ਹਾਂ
ਕਹਿੰਦੇ ਬਸ ਠੀਕ ਸ਼ੁਰੂ ਕਰ ਦਿਓ ਜਿੱਥੋਂ ਤੁਹਾਡਾ ਦਿਲ ਕਰਦਾ। ਮੈਂ ਦੱਸਿਆ ਫਿਰ, ਮੈਂ ਕਿਹਾ ਅੱਜ ਤੋਂ ਆ ਚਾਰ ਪੰਜ ਸਾਲ ਪਹਿਲਾਂ ਜ਼ਿੰਦਗੀ ਮੇਰੀ, ਮੈਂ ਕਿਹਾ ਬਿੰਦਾਸ ਸੀ ਪੂਰੀ। ਮੈਂ ਕਿਹਾ ਮੈਂ ਚੰਗਾ ਖਾਂਦੀ ਸੀ, ਮੰਦਾ ਬੋਲਦੀ ਸੀ ਘਰ ਦੇ। ਮੈਂ ਕਿਹਾ ਹੁਣ ਮੈਂ ਕਿਹਾ ਮੈਂ ਮੰਦਾ ਖਾਂਦੀ ਹਾਂ ਤੇ ਚੰਗਾ ਬੋਲਦੀ, ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੋਈ ਗੱਲ ਨਹੀਂ ਤੁਹਾਡਾ ਕੰਮ ਹੋ ਜਾਏਗਾ ਜੀ, ਨਹੀਂ ਨਹੀਂ ਕੋਈ ਗੱਲ ਨਹੀਂ ਜੀ। ਤੇ ਮੈਂ ਕਿਹਾ ਵੀ ਗੱਲ ਇੰਨੀ ਕੁ ਉੱਡਦੀ ਸੀ ਮੈਨੂੰ ਕਿ ਪੁੱਛਣਾ। ਮੈਂ ਅਗਲਾ ਇੱਕ ਗੱਲ ਕਹਿੰਦਾ ਸੀ, ਮੈਂ ਦਸ ਮੂਹਰੇ ਕੱਢ ਕੇ ਧਰਦੀ ਸੀ। ਮੈਂ ਕਿਹਾ ਹੁਣ ਅਗਲਾ ਇੱਕ ਗੱਲ ਮੈਨੂੰ ਦਸ ਗੱਲਾਂ ਕਹਿੰਦਾ ਤੇ ਮੇਰੇ ਕੋਲ ਇੱਕ ਗੱਲ ਦਾ ਜਵਾਬ ਵੀ ਨਹੀਂ ਦਿੱਤਾ ਜਾਂਦਾ ਹੈਗਾ, ਵੀ ਦਿਮਾਗ ਇੰਨਾ ਕੰਮ ਨਹੀਂ ਕਰਦਾ ਤੇ ਇਦਾਂ ਦਾ ਕਰਕੇ ਮੈਨੂੰ ਇਦਾਂ ਦੀਆਂ ਪ੍ਰੋਬਲਮ ਹੁੰਦੀਆਂ ਆ ਹੈ ਇਹ ਹੈ ਉਹ ਹੈ। ਉਹ ਕਹਿੰਦੇ ਓਕੇ, ਕਹਿੰਦੇ ਆ ਚੱਕ ਅਮਨ ਦਵਾਈ ਬਸ, ਕਹਿੰਦੇ ਤੂੰ ਤੈਨੂੰ ਪਹਿਲਾਂ ਵਰਗੀ ਕਰ ਦਾਂਗੇ ਕਹਿੰਦੇ ਬਸ। ਅੱਧੇ ਦੁੱਖ ਤਾਂ ਮੇਰੇ ਉੱਥੇ ਹੀ ਟੁੱਟ ਗਏ।
ਅੱਛਾ,
ਹਾਂ, ਫਿਰ ਮੈਡਮ ਨੇ ਮੇਰੀ ਇੰਨੀ ਤਾਰੀਫ ਕੀਤੀ, ਕਹਿੰਦੇ ਸੂਟ ਬੜਾ ਸੋਹਣਾ, ਤੇਰੇ ਵਾਲ ਬੜੇ ਸੋਹਣੇ, ਤੇਰੇ ਮੂੰਹ ਨੂੰ ਕੀ ਬਹੁਤ ਸੋਹਣਾ ਤੇਰਾ ਮੂੰਹ ਆ। ਅੱਧਾ ਤਾਂ ਮੇਰੇ ਅੰਦਰੋਂ ਇਦਾਂ ਹੀ ਨਿਕਲ ਗਿਆ, ਕਮੀਆਂ ਜਿਹੜੀਆਂ ਹੈਗੀਆਂ ਨਾ।
ਇਹ ਐਕਚੁਅਲ ਚ ਮੇਨ ਚੀਜ਼ ਹੁੰਦੀ ਵੈਸੇ ਇਹ ਕਿ ਬੰਦਾ ਪੋਜ਼ਿਟਿਵ ਰਵੇ, ਖੁਸ਼ ਰਵੇ, ਅੱਧੀਆਂ ਬਿਮਾਰੀਆਂ ਉਹਦੇ ਨਾਲ ਦੂਰ ਹੋ ਜਾਂਦੀਆਂ ਨੇ।
ਹਾਂ, ਸਮੈਲ ਕਾਹਦੀ ਆਉਂਦੀ ਯਾਰ?
ਬਾਜ਼ਾਰ ਚੋਂ ਲੰਘਣ ਦੇ ਆ ਤੇ ਚੀਜ਼ੀਆਂ ਦੀ ਸਮੈਲ ਆਉਂਦੀ ਹੈ।
ਚੀਜ਼ੀਆਂ ਦੀ ਸਮੈਲ ਆਉਂਦੀ ਹੈ।
ਤੇ ਮੈਨੂੰ ਡਾਕਟਰ ਨੇ ਇੰਨਾ ਕੁਝ ਪੁੱਛਿਆ, ਮੈਨੂੰ ਉੱਥੇ ਵੀ ਡਰ ਲੱਗੀ ਜਾਏ ਕਿ ਮੈਂ
ਤੇ
ਮੇਰੀ ਅੱਖ ਦੀ ਨਜ਼ਰ ਵੀ, ਮੇਰੀ ਅੱਖ ਦੀ ਵੀ ਨਜ਼ਰ ਬਾਜ ਵਰਗੀ ਆ।
ਦੱਸਦੀ ਭੁੱਲ ਨਾ ਜਾਵਾਂ ਕੁਛ ਕਿਤੇ। ਹੂੰ ਆਏ ਹਾਏ,
ਮੈਂ ਅੰਦਰ ਵੜਿਆ, ਹੁਣ ਬੜੀ ਬੜਾ ਲੱਗਾ ਪ੍ਰਿੰਸੀਪਲ ਨੇ।
ਓਏ ਹੋਏ। ਤੇ ਮੈਂ ਮਸਾਂ ਬੜਾ ਛੇਤੀ ਤਰੀਕੇ ਨਾਲ ਯਾਦ ਕਰ ਕਰਕੇ ਦੱਸਿਆ। ਮੈਨੂੰ ਐ ਸੀ ਕਿਤੇ ਘਰੇ ਜਾ ਕੇ ਯਾਦ ਆਵੇ ਵੀ ਹਾਏ ਆਹ ਚੀਜ਼ ਤੇ ਮੈਂ ਦੱਸੀ ਹੋਈ ਨਹੀਂ ਹੈਗੀ। ਤੇ ਮੈਂ ਜਿੱਦਾਂ ਮੈਂ ਫੀਲ ਕਰਦੀ ਉਦਾਂ ਹੀ ਦੱਸਣਾ ਵੀ ਮੈਨੂੰ ਇਦਾਂ ਹੁੰਦਾ ਹੁੰਦਾ ਜਦੋਂ ਦਰਦ ਹੁੰਦਾ ਵੀ ਮੈਂ ਕੀ ਕਰ ਲਵਾਂ ਹਨਾ। ਤੇ ਚਲੋ ਹੁਣ ਆਪਾਂ ਦਵਾਈ ਲੈ ਲਈ, ਤੁਸੀਂ ਦੇਖ ਸਕਦੇ ਹੋ ਪਰਚੀ ਸਾਡੇ ਹੱਥ 'ਚ ਹੈ। ਇੱਧਰ ਪਰਨੀਤ ਵੀ ਆਪਣੀ ਫੜੀ ਬੈਠਾ, ਫਤਿਹ ਦੀ ਪਾਪਾ ਕੋਲ ਹੈ ਹਨਾ।
ਫਤਿਹ ਦੀ ਨਹੀਂ ਹੈਗੀ ਮੇਰੇ ਕੋਲੇ,
ਲੈ
ਕੀ
ਮੇਰੇ ਤਾਂ ਪਰਨੀਤ ਵਾਲੀ ਮੇਰੇ ਕੋਲੇ ਹੈ।
ਪਰਨੀਤ ਨੇ ਆਪਣੀ ਫੜੀ ਹੋਈ ਏ।
ਹਾਂ,
ਹਾਂ, ਫਿਰ ਫਤਿਹ ਵਾਲੀ ਹੋਊਗੀ।
ਮੈਂ ਆਖਾਂ ਕਿਤੇ ਉੱਥੇ ਹੀ ਛੱਡ ਆਏ, ਫੇਰ ਚੱਲੋ ਹੁਣ ਵਾਪਸ ਲੈ ਕੇ ਆਓ। ਤੇ ਚਲੋ ਗਾਇਜ਼ ਹੁਣ ਅਸੀਂ ਚੱਲੇ ਆਂ ਕਿਲਾ ਮਾਰਕੀਟ, ਉੱਥੇ ਦੇਖਦੇ ਆਂ ਅਵਾਰਾਗਰਦੀ ਕਰਕੇ ਆਉਂਦੇ ਆਂ ਥੋੜੀ ਜਿਹੀ। ਤੇ ਹੁਣ ਤੁਹਾਨੂੰ ਮਿਲਾਂਗੇ ਅਸੀਂ ਘਰੇ ਜਾ ਕੇ।
ਆਹ ਸੀਤੂ ਨੇ ਕੀ ਪਾ ਰੱਖਿਆ ਸਟੋਰੀ ਆ
ਕੀ ਪਾਰ ਕੇ ਸੀਤੂ ਏ ਬਸ, ਮੈਨੂੰ ਪਤਾ ਨੀ ਕਿਹੜੀ ਰੀਲ ਭੇਜੀ ਹੋਈ, ਮੈਂ ਅਜੇ ਵੇਖੀ ਨੀ ਹੈਗੀ, ਮੈਨੂੰ ਟਾਈਮ ਨੀ ਲੱਗਿਆ ਹੈਗਾ।
ਆਇਆ ਕੀ ਪਾਇਆ?
ਆ ਰੇ ਉਹ ਮੈਨੀਕਿਉਰ ਪੈਡੀਕਿਉਰ ਕਰਦੇ ਉਹਦਾ ਵੜ ਕੇ।
ਲਿਖ ਅੱਛਾ ਅੱਛਾ, ਮੈਂ ਕਿਹਾ ਪਤਾ ਨੀ ਕਿਤੇ ਮੈਕਸ ਦਾ ਪਾਉਂਦੀ ਹੁੰਦੀ ਹੈ ਜ਼ਿਆਦਾ ਉਹ। ਫਤਿਹ ਤੇ ਪਨੀਤ ਜਿਹੜੇ ਡਾਕਟਰ ਸਾਹਿਬ ਨੇ ਸਵਾਲ ਕੀਤੇ, ਮਜ਼ਾ ਆ ਗਿਆ ਆਨਸਰ ਦੇ ਕੇ ਵੀ ਹਨਾ।
ਫਤਿਹ ਤੜਫ ਗਿਆ ਇੱਕ ਵਾਰ ਤੇ ਕਹਿੰਦਾ ਪਰਨੀਤ ਬਾਰੇ ਚੰਗੀਆਂ ਗੱਲਾਂ ਕਰਦਾ, ਇਹ ਦੱਸੋ ਨਾ ਮੈਨੂੰ ਅੰਦਰ ਵਾਰ ਵਾਰ ਕੁੱਟਦਾ ਰਿਹਾ, ਕਹਿੰਦਾ ਕੁੱਟਦਾ ਹੁੰਦਾ।
ਹੈ ਕਹਿੰਦਾ ਉਹ ਗੁੱਸਾ ਆਉਂਦਾ ਇਹਨੂੰ, ਗੁੱਸਾ ਕਾਹਤੋਂ ਨਹੀਂ ਆਉਂਦਾ ਹੈਗਾ? ਗੁੱਸਾ ਤੇ ਪੁੱਤ ਸਾਰਿਆਂ ਨੂੰ ਆਉਂਦਾ, ਪਰ ਇੰਨਾ ਗੁੱਸਾ ਥੋੜੀ ਆਉਂਦਾ ਵੀ ਜਿਹੜਾ ਕਿਤੇ ਪਰਮਾਨੈਂਟ ਜਾਂਦਾ ਹੀ ਨਹੀਂ ਹੈਗਾ।
ਮੈਂ ਸਕੂਲ 'ਚ ਵੀ ਤਾਂ ਗੁੱਸਾ ਆਇਆ ਸੀ, ਕਾਪੀ ਵੀ ਤਾਂ ਪੜੀ ਸੀ ਮੈਂ ਸਕੂਲ 'ਚ।
ਹੈਂ? ਅੱਛਾ ਜੀ,
ਹੋਰ।
ਉਹ ਤਾਂ ਪੁੱਤ ਉਵੇਂ ਸੀ ਨੇ ਉਹ ਤਾਂ ਜਾਇਜ਼ ਆ।
ਉਹ ਇੰਨਾ ਕਦੀ ਕਦੀ ਗੁੱਸਾ ਪੁੱਤ ਆ ਜਾਂਦਾ, ਉਹ ਤਾਂ ਐ ਹੁੰਦਾ ਕਿ ਬੱਚਾ ਚੌਵੀ ਘੰਟੇ ਗੁੱਸੇ 'ਚ ਰਹਿੰਦਾ ਚਿੜਚਿੜਾ, ਫੇਰ ਆਪਾਂ ਕਹਿੰਦੇ ਆ।